ਨਾਭਾ ਨੇੜਲੇ ਪਿੰਡ ਮੰਡੌੜ ਵਿਖੇ ਇੱਕ ਮਕਾਨ ਦੀ ਛੱਤ ਡਿੱਗਣ ਕਾਰਨ ਪਰਿਵਾਰ ਦੇ ਪੰਜ ਜੀਅ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ। ਜ਼ਖਮੀਆਂ ਨੂੰ ਪ੍ਰਵਾਸੀ ਪਰਿਵਾਰ ਦੇ ਰਮੇਸ਼ ਕੁਮਾਰ ਨਾਮੀ, ਉਸ ਦੀ ਪਤਨੀ, ਦੋ ਪੁੱਤਰ ਅਤੇ ਇੱਕ ਪੁੱਤਰੀ ਸ਼ਾਮਲ ਹਨ। ਜ਼ਖਮੀਆਂ ਨੂੰ ਨਾਭਾ ਸਿਵਲ ਹਸਪਤਾਲ ਵਿਖੇ ਲਿਆਂਦਾ ਗਿਆ, ਜਿੱਥੇ ਉਹਨਾਂ ਦੀ ਗੰਭੀਰ ਹਾਲਤ ਨੂੰ ਦੇਖਦਿਆਂ ਪਰਿਵਾਰ ਦੇ ਸਾਰੇ ਮੈਂਬਰਾਂ ਨੂੰ ਰਜਿੰਦਰਾ ਹਸਪਤਾਲ ਪਟਿਆਲਾ ਰੈਫਰ ਕਰ ਦਿੱਤਾ ਗਿਆ। ਜਾਣਕਾਰੀ ਦਿੰਦਿਆਂ ਪਿੰਡ ਵਾਸੀਆਂ ਨੇ ਦੱਸਿਆ ਕਿ ਪ੍ਰਵਾਸੀ ਪਰਿਵਾਰ ਪਿਛਲੇ ਦੋ ਜਾਂ ਤਿੰਨ ਮਹੀਨਿਆਂ ਤੋਂ ਇਸ ਦੇ ਵਿੱਚ ਰਹਿਣ ਲੱਗਾ ਸੀ, ਜਿਸ ਦੀ ਛੱਤ ਗਾਰਡ ਬਾਲੀਆ ਵਾਲੀ ਸੀ ਅਤੇ ਅੱਜ ਸਵੇਰੇ ਲਗਭਗ ਪੰਜ ਕੁ ਵਜੇ ਸੁੱਤੇ ਪਏ ਇਸ ਪਰਿਵਾਰ ਤੇ ਮਕਾਨ ਦੀ ਛੱਤ ਡਿੱਗ ਗਈ ਅਤੇ ਪਰਿਵਾਰ ਦੇ ਸਾਰੇ ਮੈਂਬਰ ਛੱਤ ਹੇਠ ਮਲਬੇ ਵਿੱਚ ਬੁਰੀ ਤਰੀਕੇ ਦੇ ਨਾਲ ਫਸ ਗਏ। ਪਿੰਡ ਵਾਸੀਆਂ ਨੇ ਦੱਸਿਆ ਕਿ ਛੱਤ ਡਿੱਗਣ ਦੇ ਖੜਾਕੇ ਤੋਂ ਬਾਅਦ ਆਲੇ ਦੁਆਲੇ ਦੇ ਲੋਕਾਂ ਨੇ ਤੁਰੰਤ ਸਹਾਇਤਾ ਕਰਦਿਆਂ ਇਸ ਪਰਿਵਾਰ ਨੂੰ ਡਿੱਗੀ ਛੱਤ ਦੇ ਹੇਠੋਂ ਪਰਿਵਾਰ ਨੂੰ ਕੱਢਿਆ ਅਤੇ ਨਾਭਾ ਸਿਵਲ ਹਸਪਤਾਲ ਵਿਖੇ ਇਲਾਜ ਲਈ ਭੇਜਿਆ।
ਇਹ ਅੱਜ ਜੀ ਸਵੇਰੇ ਕਰੀਬ ਪੰਜ ਕੁ ਵਜੇ ਦੀ ਗੱਲ ਹੈ। ਇਹ ਪ੍ਰਵਾਸੀ ਉਰੇ ਇੱਕ ਸਾਡੇ ਬੰਦੇ ਰਹਿੰਦੇ ਸੀ, ਦੋ ਕੁ ਮਹੀਨੇ ਤੋਂ ਹੀ ਤਕਰੀਬਨ ਇਹ ਉਰੇ ਰਿਹਾਇਸ਼ ਕਰੀ ਹੈ ਇਸ ਕਮਰੇ ਦੇ ਵਿੱਚ ਉਹਨਾਂ ਨੇ। ਮੀਂਹ ਦੇ ਕਾਰਨ ਤੁਸੀਂ ਜਿਵੇਂ ਪਤਾ ਹੀ ਹੈ ਆਪਾਂ ਨੂੰ ਸਾਰਿਆਂ ਨੂੰ ਵੀ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ। ਬਸ ਸਵੇਰੇ ਪੰਜ ਵਜੇ ਜੀ ਉਹ ਪਏ, ਇੱਕਦਮ ਪਿਆ ਸਰ ਸੁੱਤਾ ਪਿਆ ਪਰਿਵਾਰ ਇਹ ਦੱਬ ਲਿਆ। ਜਦੋਂ ਉਰੇ ਹਫੜਾ ਦਫੜੀ ਮੱਚੀ ਤਾਂ ਆਂਢ ਗੁਆਂਢ ਨੇ ਫਟਾਫਟ ਆ ਕੇ ਉਹਨਾਂ ਨੂੰ ਕੱਢਿਆ। ਉਸ ਤੋਂ ਬਾਅਦ ਉਹਨਾਂ ਨੂੰ ਐਂਬੂਲੈਂਸ ਨੂੰ ਫੋਨ ਕਰਕੇ ਜੀ ਪ- ਆਪਣੇ ਨਾਭੇ ਹਸਪੀਟਲ ਭੇਜਿਆ। ਉੱਥੋਂ ਉਹਨਾਂ ਨੂੰ ਜੇਰੇ ਇਲਾਜ ਲਈ ਵਿਚਾਰਿਆਂ ਨੂੰ, ਉਹਨਾਂ ਦੀ ਕੰਡੀਸ਼ਨ ਠੀਕ ਨਹੀਂ ਸੀ, ਰਜਿੰਦਰਾ ਹਸਪਤਾਲ ਵਿਖੇ ਰੈਫਰ ਕਰਤਾ। ਹੁਣ ਅਸੀਂ ਚੱਲੇ ਹਾਂ ਉੱਥੇ ਜਾ ਕੇ।
ਕਿੰਨੇ ਕਿੰਨੇ ਜਣੇ ਸੀਗੇ?
ਇਹ ਪੰਜ ਜੀ ਨੇ ਜੀ, ਤਿੰਨ ਬੱਚੇ ਨੇ ਉਹਨਾਂ ਦੇ, ਦੋ ਬੇਟੇ ਨੇ, ਇੱਕ ਬੇਟੀ ਹੈ ਅਤੇ ਦੋਨੇ ਜੀ ਉਹ ਆਪਣੇ ਹਾਲਤ ਉਹਨਾਂ ਦੀ ਗੰਭੀਰ ਹੈ। ਪਰਮਾਤਮਾ ਕਿਰਪਾ ਕਰੇ ਉਹਨਾਂ ਦੀ ਜਾਨ ਹੈ ਜਿਹੜੀ ਵਿਚਾਰਿਆਂ ਦੀ ਬਚ ਸਕੇ।
ਕੀ ਲੱਗਦਾ ਲਗਾਤਾਰ ਜਿਵੇਂ ਤੁਹਾਡੇ ਪਿੰਡ ਕਾਫੀ ਘਰ ਢਹੇ ਨੇ ਤੇ ਇੱਕ ਹੁਣ ਹਾਦਸਾ ਵਾਪਰਿਆ ਨੇ?
ਅ, ਬੜੀ ਦੁਖਦਾਈ ਘਟਨਾ ਜੀ। ਦੇਖੋ, ਕੁਦਰਤ ਦੀ ਕਰੋਪੀ ਹੈ, ਇਹਦੇ ਮੂਹਰੇ ਹੁਣ ਆਪਾਂ ਕੁਦਰਤ ਦੇ ਅੱਗੇ ਕੁਛ ਨਹੀਂ ਕਰ ਸਕਦੇ ਹੈਗੇ। ਜਿੰਨੇ ਜੋਗੇ ਨੇ ਹਰ ਇੱਕ ਬੰਦਾ ਬਾਹ ਲਾਉਂਦਾ ਇੱਕ ਦੂਜੇ ਦੀ ਮਦਦ ਕਰਨ ਦੇ ਲਈ, ਪਰ ਜੋ ਕੁਦਰਤ ਦੀ ਕਰੀ ਹੈ ਉਹਦੇ ਮੂਹਰੇ ਕਿਸੇ ਦਾ ਵੱਸ ਨਹੀਂ ਚੱਲਦਾ ਹੈ ਜੀ।
ਇਹ ਪ੍ਰਵਾਸੀ ਕੀ ਕੰਮ ਕਰਦਾ ਸੀ?
ਇਹ ਦਿਹਾੜੀ ਮਜ਼ਦੂਰੀ ਦੇ ਕੰਮ ਕਰਦਾ ਸੀ ਜੀ ਪਿੰਡ ਦੇ ਵਿੱਚ।
ਤੁਸੀਂ ਹੁਣ ਹਸਪਤਾਲ ਚੱਲੇ ਹੋ?
ਅਸੀਂ ਹਸਪਤਾਲ 'ਚ ਨੇ, ਰਜਿੰਦਰਾ ਹਸਪਤਾਲ। ਸਾਨੂੰ ਪਤਾ ਲੱਗਿਆ ਵੀ ਹਜੇ ਫਿਲਹਾਲ ਉਹਨਾਂ ਨੂੰ ਉੱਥੇ ਐਡਮਿਟ ਨਹੀਂ ਕੀਤਾ ਗਿਆ, ਕੋਈ ਦੇਖ ਰੇਖ ਨਹੀਂ ਉਹਨਾਂ ਦੀ ਹੋ ਰਹੀ।
ਉਦੋਂ ਤਾਂ ਜੀ ਬਹੁਤ ਬੁਰੇ ਹਾਲਾਤ ਤੇ, ਕਿਉਂਕਿ ਕੋਈ ਖੋਲ੍ਹਣ ਵਾਲਾ ਅੰਦਰੋਂ ਕੁੰਡਾ ਵੀ ਨਹੀਂ ਸੀਗਾ ਜੀ ਬਾਹਰ ਬਾਹਰ ਵੀ ਕੋਈ ਖੋਲ੍ਹ ਸਕੇ। ਉੱਪਰੋਂ ਕੰਧ ਟੱਪ ਕੇ ਕੁੰਡਾ ਖੋਲ੍ਹਿਆ ਗਿਆ। ਫਿਰ ਉਹ ਪੰਜੇ ਦੇ ਪੰਜੇ ਜੀ ਮਤਲਬ ਵਿੱਚ ਦੱਬੇ ਪਏ ਸੀ ਮਿੱਟੀ ਦੇ। ਤਿੰਨ ਬੱਚਿਆਂ ਨੂੰ ਤਾਂ ਸੁਰਤ ਨਹੀਂ ਸੀਗੀ, ਬੇਹੋਸ਼ ਸੀਗੇ। ਇੱਕ ਉਹਦੇ ਜਿਹੜਾ ਉਹਨਾਂ ਦਾ ਬਾਪ ਹੈ, ਉਹ ਮਤਲਬ ਸਿਰ 'ਚ ਗੰਭੀਰ ਸੱਟ ਸੀਗੀ ਉਹਦੇ। ਉਹ ਮਤਲਬ ਔਲੀਆਂ ਬੋਲੀਆਂ ਗੱਲਾਂ ਕਰਦੀ ਸੀਗੀ ਜਿਹੜੀ ਉਹਨਾਂ ਦੀ ਪਤਨੀ ਹੈ ਜੀ। ਬਹੁਤ ਬੁਰੀ ਹਾਲਤ ਸੀਗੀ ਜੀ ਉਹਨਾਂ ਦੀ।
ਤੁਸੀਂ ਤਾਂ ਮੌਕੇ ਤੇ ਆ ਕੇ ਬਚਾਇਆ, ਜੇ ਟਾਈਮ ਲੰਘ ਜਾਂਦਾ ਸ਼ਾਇਦ ਵੱਡਾ ਹਾਦਸਾ ਵਾਪਰ।
ਬਹੁਤ ਵੱਡਾ ਹਾਦਸਾ ਹੋ ਜਾਂਦਾ ਜੀ ਇਹ ਤਾਂ। ਵਿਚਾਰੇ ਬ- ਬਸ ਹੁਣ ਹੁਣ ਅੱਗੇ ਜਾ ਕੇ ਜੇ ਇਲਾਜ ਹੋਊ ਤਾਂ ਬਚਣਗੇ ਜੀ ਉਹ। ਬਹੁਤ ਗੰਭੀਰ ਹੈ ਕੰਮ ਉਹਨਾਂ ਦਾ ਜੀ। ਹਾਂਜੀ ਹਾਂਜੀ, ਗੰਭੀਰ ਨੇ ਜੀ।
ਅੱਛਾ, ਗੰਭੀਰ ਨੇ, ਸਾਰੇ ਗੰਭੀਰ ਨੇ?
ਤੇ ਅਸੀਂ ਹੇਠ ਦੱਬੇ ਵੀ ਦੇਖੇ ਨੇ ਜੀ, ਆ ਕੇ ਕੱਢੇ ਨੇ ਕਦਾ ਕਦੇ ਸਵਾ ਕੁ ਪੰਜ ਵਜੇ ਲਾ ਲਾ ਚ ਸਵਾ ਕੁ ਪੰਜ।
ਹੂੰ।
ਹਾਂਜੀ।
ਕਿਹਨਾਂ ਕਿਹਨਾਂ ਨੂੰ ਕੱਢਿਆ ਮੌਕੇ ਤੁਸੀਂ ਇੱਥੇ ਜਦੋਂ?
ਇੱਥੇ ਮੌਕੇ 'ਤੇ ਇੱਕ ਤਾਂ ਮੁੰਡਾ ਸੀ ਤਾਰਾ ਸਿੰਘ, ਇੱਕ ਆਹ ਮੁੰਡਾ ਤੇ ਗਵਾਂਢੀ ਜੱਗੀ, ਮੈਂ, ਬਾਕੀ ਹੋਰ ਬਥੇਰੇ ਆ ਗਏ ਤੇ ਗੱਲਾਂ ਗਵਾਂਢੀ ਸਾਰੇ।
ਹੂੰ। ਹੂੰ।
ਇੱਥੇ ਥੱਲੇ ਦਬੇ ਹੋਏ ਸੀ?
ਹਾਂ ਜੀ, ਥੱਲੇ ਦੱਬੇ ਹੋਏ ਤੇ ਤੇ ਲੈ ਗਏ ਕਦਾ ਕਦਾ, ਹੁਣ ਕਹਿੰਦੇ ਖਰਾਬ ਹੈ।
ਹੂੰ ਹੂੰ। ਸੱਟਾਂ ਕਿੱਥੇ ਕਿੱਥੇ ਜੇ ਤੁਸੀਂ ਦੇਖੀ?
ਮੱਥੇ ਮੁੱਥੇ 'ਚ ਲੱਗੀਆਂ ਵੇ ਤੇ ਖੂਨ ਉਹਦੇ ਬਈਏ ਦੇ ਵੀ ਆ ਰਿਹਾ ਤੇ ਉਹਨਾਂ ਦੇ ਵੀ ਹੁਣ ਮੜਾ ਰਿਹਾ ਸੀ।
ਹੂੰ
ਗਾਡਰ ਸਾਰੀ ਸੱਤ ਡਿੱਗ ਪਈ। ਹਾਂ।
ਹੂੰ। ਜੇ ਤੁਸੀਂ ਨਾ ਮੌਕੇ ਤੇ ਆਉਂਦੇ, ਸ਼ਾਇਦ ਵੱਡੀ ਅਣਹੋਣੀ ਘਟਨਾ ਵਾਪਰਦੀ।
ਹੁਣ ਹੀ ਹੋਰ ਸੜਕ ਤੇ ਮੈਂ ਫਿਰ ਰਿਹਾ ਸੀ, ਪਰਨ ਜਾਂਦਾ ਸੀ ਵੀ ਗੇੜਾ ਦੇ ਮੈਂ, ਜਿਵੇਂ ਆਪਾਂ ਫਿਰਨ ਵਗ ਜਾਂਦੇ ਸੀ ਤਾਂ ਦਿਨ ਚਿੱਟਾ।
ਹੂੰ ਹੂੰ
ਇੱਥੇ ਇੱਕ ਲੜਕੀ ਮੰਦਰ ਤੇ ਮੱਥਾ ਟੇਕ ਕੇ ਸੀ, ਉਹ ਜਾ ਰਹੀ ਸੀ, ਉਹਨੇ ਇੱਥੇ ਕੂਕਾਂ ਮਾਰਦੀਆਂ, ਮੈਂ ਭੱਜਿਆ ਪਿੱਛਾਂ ਤੇ ਇੱਧਰ ਇਹ ਗੁਆਂਢੀ ਭੱਜੇ।
ਹੂੰ ਹੂੰ। ਰੌਲਾ ਪੈਣ ਤੇ ਤੁਸੀਂ ਮ- ਨਾਲ ਦੀ ਨਾਲ ਮਦਦ ਕੀਤੀ?
ਜਦੇ ਨਾਲੇ ਮਦਦ ਕੀਤੀ ਸਾਰਿਆਂ ਨੇ।
Chetan Mehta, K R T News Network.